ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਸੱਚ ਟਿਕੈ ਘਰ ਆਏ ਸਬਦ ਉਤਾਵਲਾ। ਜਹ ਦੇਖਾ ਤਹ ਸੋਏ ਅਵਰ ਨ ਜਾਣੀਐ, ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਰਹਾਉ। ਆਪ ਮਿਲਾਵੈ ਸੱਚ ਤਾ ਮਨ ਭਾਵਈ, ਚੱਲੈ ਸਦਾ ਰਜਾਏ ਅੰਕ ਸਮਾਵਈ। ਸੱਚਾ ਸਾਹਿਬ ਮਨ ਵਸੈ ਵਸਿਆ ਮਨ ਸੋਈ, ਆਪੇ ਦੇ ਵਡਿਆਈਆਂ ਦੇ ਟੋਟ ਨਾ ਹੋਈ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੈ, ਪੱਥਰ ਕੀ ਬੇੜੀ ਜੇ ਚੜੈ ਪ੍ਰਣਾਲ ਬੁੜਾਵੈ। ਆਪਣੜਾ ਮਨ ਵੇਚੀਐ ਸਰ ਦੀਜੈ ਨਾਲੇ, ਗੁਰਮੁਖ ਵਸਤ ਪਛਾਣੀਐ ਆਪਣਾ ਘਰ ਭਾਲੇ। ਜੰਮਣ ਮਰਣਾ ਆਖੀਐ ਤਨ ਕਰਤੈ ਕੀਆ, ਆਪ ਗਵਾਇਆ ਮਰ ਰਹੇ ਫਿਰ ਮਰਨ ਨਾ ਬੀਥੀਆ। ਸਾਈ ਕਾਰ ਕਮਾਵਣੀ ਧੁਰ ਕੀ ਫਰਮਾਈ, ਜੇ ਮਨ ਮੇਲੈ ਸਤਿਗੁਰ ਦੇ ਮਿਲਾਇ ਕਿਨ ਕੀਮਤ ਪਾਈ। ਰਤਨਾ ਪਾਰਖ ਸੋ ਧਣੀ ਕਿਨ ਕੀਮਤ ਪਾਈ, ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਰਤਨਾ ਪਾਰਖ ਸੋ ਧਣੀ ਤਿਨ ਕੀਮਤ ਪਾਈ, ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੂਕ ਉਚਰੈ ਸ਼ਾਸਤਰ ਖਟ, ਅੰਧ ਗਿਰਨ ਚੜ ਜਾਏ। ਅੰਧ ਬਕੈ ਬਦਰ ਸੁਣੈ ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਸਿਫਤ ਜੋ ਤੁਹਾਰੀ। ਹਮ ਨਾ ਕਰ ਸਕਤ ਸਿਫਤ ਤੁਮਾਰੀ, ਆਪ ਲਿਹੋ ਤੁਮ katha ਸੁਧਾਰੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਿਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪਹਿਲਾ ਆਸਾ ਰਾਗ ਹੈ। ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਅਸ਼ਟਪਦੀਆਂ ਦਾ ਲੜੀਵਾਰ ਅਸ਼ਟਪਦੀ ਸਤਾਰਵੀਂ ਹੈ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਕ ਚਾਰ ਸੌ ਵੀਹ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਹ ਦੇਖਾ ਤੈ ਸੋਈ ਅਵਰ ਨ ਜਾਣੀਐ। ਕਹਿੰਦੇ ਜਿੱਧਰ ਕਿੱਧਰ ਵੀ ਦੇਖਣਾ ਕਰਦਾ, ਜਹ ਜਹ ਪੇਖੋ ਤਹ ਹਜੂਰ, ਦੂਰ ਕਤੋ ਨਾ ਜਾਈ। ਰਬ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਭਾਈ ਜਿੱਥੇ ਵੀ ਦੇਖਦਾ ਉਹ ਪ੍ਰਮਾਤਮਾ ਦਾ ਨਿਰੰਕਾਰ ਦਾ ਰੂਪ ਹੀ ਦਿਖਦਾ, ਹੋਰ ਮੈਨੂੰ ਕੁਝ ਦਿਖਦਾ ਨਹੀਂ। ਜਹ ਦੇਖਾ ਤਹ ਸੋਏ, ਜਿੱਧਰ ਦੇਖਾਂ ਉਹ ਪ੍ਰਮਾਤਮਾ ਹੀ ਦਿਖਦਾ, ਅਵਰ ਨਾ ਜਾਣੀਐ, ਮੈਨੂੰ ਹੋਰ ਕੋਈ ਨਹੀਂ ਦਿਖਦਾ, ਹੋਰ ਕੋਈ ਸਮਝ ਨਹੀਂ ਹੈ। ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਕਹਿੰਦੇ ਗੁਰੂ ਦੀ ਕਾਰ ਕਰਦਾ, ਜੋ ਗੁਰੂ ਨੇ ਹੁਕਮ ਦਿੱਤਾ ਭਗਤੀ ਦੇ ਰਸਤੇ ਦਾ, ਉਹ ਕਾਰ ਕਮਾਣੀ ਕਰਦਾ। ਮਹਿਲ ਪਛਾਣੀਐ, ਸੱਚੇ ਮਹਿਲ ਦੀ ਪਛਾਣ ਕਰਨੀ ਕਰਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਵੀ ਜਿੱਥੇ ਦੇਖਣਾ ਉਹ ਪ੍ਰਮਾਤਮਾ ਦਿਖਦਾ, ਜਿਹੜਾ ਰਸਤਾ ਮੇਰੇ ਪ੍ਰਮਾਤਮਾ ਨੇ ਦੱਸਿਆ ਉਸ ਦੇ ਰਸਤੇ ਤੇ ਤੁਰ ਕੇ ਭਗਤੀ ਕਰਦਾ, ਸੇਵਾ ਸਿਮਰਨ ਕਰਦਾ ਤੇ ਮੈਂ ਉਸ ਸੱਚੇ ਘਰ ਦੀ ਪਛਾਣ ਕਰਨੀ ਕਰਦਾ। ਰਹਾਉ। ਆਸਾ ਮਹੱਲਾ ਪਹਿਲਾ। ਕਿਆ ਜੰਗਲ ਢੂੰਡੀ ਜਾਏ, ਮੈਂ ਘਰ ਬਨ ਹਰਿਆਵਲਾ। ਕਹਿੰਦੇ ਕਿਆ ਜੰਗਲ ਢੂੰਡੀ ਜਾਏ, ਕਹਿੰਦੇ ਕਈ ਜੰਗਲਾਂ ਵਿੱਚ ਭਰ ਰਹੇ ਲੱਭ ਰਹੇ ਆ ਭਾਈ, ਕਾ ਹੀਰੇ ਬਣ ਖੋਜਣ ਜਾਈ, ਸਰਬ ਨਿਵਾਸੀ ਸਦਾ ਲਈ ਭਤੋ ਹੀ ਸੰਗ ਸਮਾਈ। ਕਿਉਂ ਬਾਹਰ ਜੰਗਲਾਂ ਵਿੱਚ ਢੂੰਡ ਲੱਭ ਰਹੇ ਆ, ਮੈਂ ਘਰ ਬਨ ਹਰਿਆਵਲਾ, ਮੈਂ ਸਤ ਸੰਗਤ ਰੂਪੀ ਘਰ ਵਿੱਚ ਹੀ ਇਹ ਹਰਿਆ ਭਰਿਆ ਸਤ ਸੰਗਤ ਰੂਪੀ ਘਰ ਦੇਖਣਾ ਕੀਤਾ। ਸੱਚ ਟਿੱਕੇ ਕਰ ਆਏ ਸ਼ਬਦ ਉਤਾਵਲਾ, ਸੱਚ ਦੇ ਨਾਲ ਜੁੜ ਕੇ ਟਿਕ ਜਾਂਦਾ ਮਨ ਤੇ ਆਪਣੇ ਘਰ ਨਿਜ ਸਰੂਪ ਵਿੱਚ ਆ ਜਾਂਦਾ ਹੈ। ਇਹ ਸ਼ਬਦ ਦਾ ਐਡਾ ਉਤਾਵਲਾਪਣ, ਸ਼ਬਦ ਦੀ ਇੰਨੀ ਰਹਿਮਤ ਹੈ। ਜਹ ਦੇਖਾ ਤਹ ਸੋਏ ਅਵਰ ਨ ਜਾਣੀਐ, ਗੁਰ ਕੀ ਕਾਰ ਕਮਾਏ ਮਹਿਲ ਪਛਾਣੀਐ। ਰਹਾਉ। ਕਹਿੰਦੇ ਜਿੱਧਰ ਦੇਖਣਾ ਉਹ ਨਿਰੰਕਾਰ ਹੀ ਦਿਖਦਾ, ਜਿੱਧਰ ਵੀ ਦੇਖਦਾ ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਉਹ ਸੱਚੇ ਸਰਕਾਰ ਦੀ ਸੱਚੇ ਘਰ ਜਿੱਥੇ ਜਾਏ ਤੁਧ ਵਰਤਣਾ ਤਿਸ ਕੀ ਚਿੰਤਾ ਨਾ, ਜਿਹਨੂੰ ਕਿ ਜਿੱਥੇ ਦੀ ਚਿੰਤਾ ਨਹੀਂ ਮੈਨੂੰ ਉੱਥੇ ਦਾ ਵੀ ਉਹ ਸੋਝੀ ਮਿਲ ਜਾਂਦੀ ਹੈ। ਰਹਾਉ। ਵਿਸ਼ਰਾਮ ਦਿੰਦੇ ਨੇ। ਆਪ ਮਿਲਾਵੈ ਸੱਚ ਤਾਂ ਮਨ ਭਾਵਈ। ਮੇਰੇ ਸਤਿਗੁਰੂ, ਜਦੋਂ ਤੂੰ ਆਪ ਮਿਲਾਣਾ ਕਰਦਾ ਫਿਰ ਸੱਚ ਦੇ ਨਾਲ ਜੋੜਨਾ ਕਰਦਾ ਤਾਂ ਮਨ ਭਾਵਈ। ਇਹ ਮੇਰਾ ਮਨ ਤਾਂ ਭਿੱਜਿਆ, ਮੇਰਾ ਮਨ ਤਾਂ ਤੇਰੀ ਸੰਗਤ ਨਾਲ ਜੁੜਿਆ ਕਿਉਂਕਿ ਤੂੰ ਆਪ ਮਿਲਾਇਆ। ਜਿਹਨੂੰ ਆਪ ਮਿਲਾ ਦੇਵੇ ਉਹਦਾ ਮਨ ਭਿੱਜ ਜਾਂਦਾ ਸਤ ਸੰਗਤ ਦੇ ਵਿੱਚ। ਚੱਲੈ ਸਦਾ ਰਜਾਏ ਅੰਕ ਸਮਾਵਈ, ਉਹ ਹਮੇਸ਼ਾ ਫਿਰ ਤੇਰੀ ਸਤ ਸੰਗਤ ਵਿੱਚ ਚੱਲਦਾ, ਤੇਰੇ ਹੁਕਮ ਵਿੱਚ ਚੱਲਦਾ। ਅੰਕ ਸਮਾਵਈ, ਉਹ ਤੇਰੇ ਅੰਕ ਭਾਵ ਤੇਰੇ ਨਾਲ ਜੁੜ ਕੇ ਤੇਰਾ ਰੂਪ ਹੋ ਕੇ ਸਮਾਂਦਾ ਹੈ। ਸੱਚਾ ਸਾਹਿਬ ਮਨ ਵਸੈ ਵਸਿਆ ਮਨ ਸੋਈ। ਸੱਚਾ ਸਾਹਿਬ ਜਿਹੜਾ ਪ੍ਰਮਾਤਮਾ ਹੈ ਉਹ ਹਿਰਦੇ ਵਿੱਚ ਵਸ ਜਾਂਦਾ ਹੈ। ਵਸਿਆ ਮਨ ਸੋਈ ਤੇ ਉਹੀ ਉਹ ਵਸਿਆ ਰਹਿ ਜਾਂਦਾ ਹੈ। ਆਪੇ ਦੇ ਵਡਿਆਈਆਂ ਦੇ ਤੋਟ ਨ ਹੋਈ, ਆਪ ਹੀ ਆਪਣੇ ਭਗਤ ਨੂੰ ਵਡਿਆਈ ਵੀ ਦਿੰਦਾ ਹੈ, ਫਿਰ ਦੇ ਕੇ ਤੇ ਕਦੇ ਤੋਟ ਆਣ ਨਹੀਂ ਦਿੰਦਾ। ਅਬੇ ਤਬੇ ਕੀ ਚਾਕਰੀ ਕਿਉ ਦਰਗਹਿ ਪਾਵੇ। ਕਹਿੰਦੇ ਦਰ ਦਰ ਦੀ ਚਾਕਰੀ ਨੌਕਰੀ ਕਰਨੀ ਕਿਉਂ ਦਰਗਾਹ ਪਾਵੇ, ਕਿਵੇਂ ਦਰਗਾਹ ਵਿੱਚ ਮਾਣ ਮਿਲੇਗਾ। ਪੱਥਰ ਕੀ ਬੇੜੀ ਤੇ ਚੜੈ ਪਰ ਨਾਲ ਬੁਢਾਵੈ।
ਕਹਿੰਦੇ ਜੇ ਪੱਥਰ ਦੀ ਬੇੜੀ ਵਿੱਚ ਚੜ੍ਹੇਗਾ, ਭਾਵ ਮੂਰਤੀ ਪੂਜਾ ਕਰੇਗਾ, ਪੱਥਰਾਂ ਨੂੰ ਪੂਜੇਗਾ, ਕਿਸ ਤਰ੍ਹਾਂ ਫਿਰ ਦਰਗਾਹ ਵਿੱਚ ਪ੍ਰਵਾਨ ਹੋਏਗਾ? ਸੰਸਾਰ ਵਿੱਚ ਪੱਥਰ ਤੇ ਚੜ੍ਹ ਕੇ ਕਦੇ ਮਨੁੱਖ ਸਮੁੰਦਰ ਲੰਘਿਆ ਨਹੀਂ ਲੰਘ ਸਕਦਾ। ਇਸੇ ਤਰ੍ਹਾਂ ਕਹਿੰਦੇ ਮੂਰਤੀ ਪੂਜਾ ਕਰਕੇ ਤੇ ਹੋਰ ਕਰਮ ਕਾਂਡ ਕਰਕੇ ਇਸ ਸੰਸਾਰ ਚੋਂ ਨਹੀਂ ਲੰਘ ਸਕਦਾ। ਆਪਣੜਾ ਮਨ ਵੇਚੀਐ ਸਿਰ ਦੀਜੈ ਨਾਲੇ। ਆਪਣੜਾ ਮਨ ਵੇਚੀਐ, ਕਹਿੰਦੇ ਮਨ ਆਪਣਾ ਵੇਚ ਗੁਰੂ ਕੋਲ, ਮਨ ਆਪਣਾ ਗੁਰੂ ਦੇ ਕੋਲ ਵੇਚਣਾ ਕਰ। ਸਿਰ ਦੀਜੈ ਨਾਲੇ, ਆਪਣਾ ਸਿਰ ਵੀ ਦੇ, ਆਪਣੀ ਮੱਤ ਵੀ ਗੁਰੂ ਨੂੰ ਦੇ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਨੇ ਦੁੱਖ ਪਰਹਰ ਸੁੱਖ ਕਰ ਲੈ ਜਾਏ। ਕਹਿੰਦੇ ਆਪਣੀ ਮੱਤ ਦੇ ਦੇ, ਦੁੱਖ ਦੇ ਦੇ, ਕਿਉਂਕਿ ਦੁੱਖ ਮਨ ਨੂੰ ਲੱਗਿਆ, ਮਨ ਮੱਤ ਦੇ ਨਾਲ ਜੁੜਿਆ। ਮੱਤ ਦੇ ਦੇ ਸਤਿਗੁਰੂ ਨੂੰ, ਮਨ ਦੇ ਦੇ। ਫਿਰ ਕਹਿੰਦੇ ਕਹਿੰਦੇ ਭਾਈ ਸਿਰ ਦੀਜੈ ਨਾਲੇ, ਜਦੋਂ ਗੁਰੂ ਨੂੰ ਆਪਣਾ ਸਿਰ ਵੀ ਦੇ ਦੇਗਾ, ਮਨ ਵੀ ਦੇ ਦੇਗਾ, ਸੌਂਪ ਦੇਗਾ ਵੀ ਤੇਰੇ ਆਸ਼ੇ ਤੇ ਚੱਲਣਾ। ਗੁਰਮੁਖ ਵਸਤ ਪਛਾਣੀਐ ਆਪਣਾ ਘਰ ਪਾਲੇ। ਫਿਰ ਐਸਾ ਗੁਰਮੁਖ ਗੁਰੂ ਨੂੰ ਮੁਖ ਲੈ ਕੇ ਚੱਲਣ ਵਾਲਾ ਸੱਚੀ ਵਸਤ ਦੀ ਪਛਾਣ ਕਰ ਲੈਂਦਾ, ਫਿਰ ਆਪਣਾ ਘਰ ਵੀ ਲੱਭ ਲੈਂਦਾ ਹੈ। ਜੰਮਣ ਮਰਨਾ ਆਖੀਐ ਤਿਨ ਕਰਤੈ ਕੀਆ। ਕਹਿੰਦੇ ਜਿਹੜਾ ਜੰਮਣ ਮਰਨ ਦੀ ਗੱਲ ਕਰਦਾ, ਇਹ ਆਖੀਐ ਆਖਦਾ ਕਰਦਾ, ਤਿਨ ਕਰਤੈ ਕੀਆ, ਇਹ ਸਾਰਾ ਉਸ ਕਰਤੇ ਪੁਰਖ ਦਾ ਹੈ। ਜਾਂ ਹੁਕਮੈ ਜੰਮਣ ਹੁਕਮ ਨ ਹੁਕਮੈ ਮਰਨਾ, ਹੁਕਮ ਨਾ ਮਿਟੈ ਬਿਨ ਗੁਰ ਕੀ ਸਰਣਾ। ਹੁਕਮ ਵਿੱਚ ਹੀ ਹੈ ਸੰਸਾਰ ਵਿੱਚ ਆਂਦਾ ਜਾਂਦਾ ਮਨੁੱਖ। ਆਪ ਗਵਾਇਆ ਮਰ ਰਹੇ ਫਿਰ ਮਰਨ ਨਾ ਥੀਆ। ਫਿਰ ਕਹਿੰਦੇ ਜਦੋਂ ਆਪਾ ਭਾਵ ਗਵਾ ਕੇ ਮਰ ਰਿਹਾ ਮਰਿਆ ਰਵੇ ਸੰਸਾਰ ਵੱਲੋਂ, ਫਿਰ ਮਰਨ ਨਾ ਥੀਆ, ਫਿਰ ਉਹਨੂੰ ਮਰਨਾ ਨਾ ਹੋ ਰੱਖਣਾ ਕਰੋ। ਸਾਈ ਕਾਰ ਕਮਾਵਣੀ ਤੁਰ ਕੀ ਫਰਮਾਈ। ਕਹਿੰਦੇ ਉਹੀ ਕਾਰ ਕਰ ਜਿਹੜੀ ਧੁਰ ਦਰਗਾਹ ਤੋਂ ਉਸ ਹੁਕਮ ਪ੍ਰਮਾਤਮਾ ਨੇ ਲਾਇਆ। ਜੇ ਮਨ ਸਤਿਗੁਰ ਦੇ ਮਿਲਾਏ ਕਿਨ ਕੀਮਤ ਪਾਈ। ਜੇ ਆਪਣਾ ਮਨ ਸਤਿਗੁਰੂ ਨੂੰ ਦੇ ਕੇ ਮਿਲ ਜਾਏ, ਫਿਰ ਕਹਿੰਦੇ ਉਹਦੀ ਕੀਮਤ ਨਹੀਂ, ਉਹਦਾ ਕੋਈ ਮੁੱਲ ਨਹੀਂ ਦੱਸਿਆ ਜਾ ਸਕਦਾ। ਅਖੀਰਲੀਆਂ ਪੰਕਤੀਆਂ 'ਚ ਕਹਿੰਦੇ ਨੇ ਰਤਨ ਪਾਰਖ ਸੋ ਧਣੀ ਤਿਨ ਕੀਮਤ ਪਾਈ। ਅਸਲੀ ਕੀਮਤ ਉਹੀ ਪਾਉਂਦਾ ਜਿਹੜਾ ਰਤਨ ਦਾ ਪਾਰਖੂ ਹੋਵੇ। ਸੁਨਿਆਰ ਨੂੰ ਪਤਾ ਸੋਨੇ ਦਾ ਮੁੱਲ ਕੀ ਹੈ, ਘੁਮਿਆਰ ਨੂੰ ਪਤਾ ਭਾਂਡੇ ਦਾ ਮੁੱਲ ਕੀ ਹੈ। ਕਿਤੇ ਇਸੇ ਤਰ੍ਹਾਂ ਜਿਹੜਾ ਰਤਨਾ ਪਰਖਣਾ ਜਾਣਦਾ ਹੈ, ਹੀਰਿਆਂ ਨੂੰ ਪਰਖਣਾ ਜਾਣਦਾ ਹੈ, ਰਤਨਾ ਪਾਰਖ ਸੋ ਧਣੀ, ਉਹ ਅਸਲ 'ਚ ਧਣੀ ਹੈ, ਸੱਚਾ ਹੈ, ਤਿਨ ਕੀਮਤ ਪਾਈ, ਉਹੀਓ ਮੁੱਲ ਪਾ ਸਕਦਾ, ਹਰ ਕੋਈ ਮੁੱਲ ਨਹੀਂ ਪਾ ਸਕਦਾ। ਨਾਨਕ ਸਾਹਿਬ ਮਨ ਵਸੈ ਸੱਚੀ ਵਡਿਆਈ। ਐਸਾ ਰਤਨ ਦਾ ਪਾਰਖੂ ਜਿਹੜਾ ਪ੍ਰਮਾਤਮਾ ਹੈ, ਉਹ ਹਿਰਦੇ ਵਿੱਚ ਸਾਹਿਬ ਮਨ ਵਸੈ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਦਾਸ ਨਾਨਕ ਕਹਿੰਦਾ ਭਾਈ ਉਹ ਮਨ ਵਿੱਚ ਵਸ ਜਾਂਦਾ ਹੈ, ਉਹਦੀ ਸੱਚੀ ਵਡਿਆਈ ਵੀ ਹਿਰਦੇ ਵਿੱਚ ਉਤਰ ਜਾਂਦੀ ਹੈ। ਸਤਿਗੁਰੂ ਕਿਰਪਾ ਕਰਨ ਸਾਡੇ ਹਿਰਦੇ ਵਿੱਚ ਵੀ ਗੁਰੂ ਦੀ ਵਡਿਆਈ ਉਤਰ ਜਾਵੇ। ਦਿਓ ਸੀਸ ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨ ਛੁਟੀਐ ਖਿਨ ਖਿਨ ਭੂਲਨ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਜੋ ਸੱਜਣ ਸੀਸੜੀਆਂ ਜੋ ਹੋਵੈ ਸਾਹਿਬ ਸੋ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।